Excuse me. ਓ ਕੀਤੀ ਗਲਾਸ ਕਿੱਥੇ ਆ ਯਾਰ? ਮੈਂ ਚਾਹ ਪੀਣੀ ਆ। ਓ ਜਾ ਪਤੰਦਰਾ, ਸਾਰੇ ਗਲਾਸ ਲਾਈ ਫਿਰਦਾ, ਇੱਕ ਅੱਧਾ ਦੇ ਜਾ।
ਓ ਕਿਵੇਂ ਜੱਗਿਆ?
ਠੀਕ ਐ।
ਓ ਕਿਵੇਂ ਇਹਨੂੰ ਸਿਆਲ ਦੇ ਵਿੱਚ ਪੱਖੀਆਂ ਝੱਲਣ ਡਿਆ ਏਂ, ਜਵਾਕ ਨੂੰ ਬਿਮਾਰ ਕਰਨਾ ਈ।
ਓ ਯਾਰ, ਇਹ ਆਂਹਦਾ ਮੇਰੇ ਨਿੱਬੇ ਆ ਗਏ ਤੇ ਉਹ ਸੁਕਾ। ਮੈਨੂੰ ਤਾਂ 1.5 ਘੰਟਾ ਹੋ ਗਿਆ ਉਹ ਤੇ ਇੱਥੇ ਬਹਾਈ ਬੈਠਾ ਤੇ ਪੱਖੀ ਝੱਲੀ ਆ, ਪੱਖੀ ਝੱਲੀ ਆ।
ਇਹ ਪੱਖੀਆਂ ਨਾਲ ਨਹੀਂ ਸੁੱਕਣੇ।
ਹਾਂ।
ਇਹ ਤਾਂ ਮਹੀਨੇ ਡੇਢ ਬਾਅਦ ਆਪੇ ਸੁੱਕਣਗੇ ਜਦੋਂ ਗਰਮੀ ਆ ਗਈ। ਇਹ ਤਾਂ ਤੁਹਾਡੇ ਤਾਂ ਐਵੇਂ ਹੀ ਲਮਕਦੇ ਰਹਿਣੇ ਐਡੇ ਐਡੇ।
ਜੱਗੂ ਯਾਰ, ਕੋਈ ਨਰਮਾ ਚੁਗਣ ਵਾਲੇ ਦੱਸ।
ਨਰਮਾ ਚੁਗਾਉਣਾ?
ਹਾਂ।
ਆ ਲੈ ਜਾ।
ਓ ਨਹੀਂ ਯਾਰ, ਇਹ ਨਹੀਂ।
ਫੇਰ ਉਹ ਲੈ ਜਾ।
ਦਾਰੂ ਪੀ ਕੇ ਜੱਟ ਦਾ, ਓ ਜੱਟ ਦਾ ਪਜਾਮਾ ਉੱਚਾ ਹੋ ਗਿਆ ਨੀ ਕੁੜੀ ਜੱਟ ਦਾ।
ਓ ਚੁਗਾਰੇ ਜਾਣੇ ਆ, ਨਚਾਰੇ ਥੋੜਾ ਜਾਣੇ ਆ ਯਾਰ।